ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੂੰ ਪਤਾ ਹੀ ਹੈ, ਪਿੰਡ ਤੇਰਾਂ ਐਚ ਸਮੂਹ ਸੰਗਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਸਦਕਾ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਅਤੇ ਹੋਰ ਸਾਡੇ ਦੂਰ ਦੁਰਾਡੇ ਸੱਜਣ ਬੈਠੇ ਉਹਨਾਂ ਦੇ ਸਹਿਯੋਗ ਦੇ ਨਾਲ ਜੋ ਸਤਿਗੁਰਾਂ ਨੇ ਬੜੀ ਰਹਿਮਤ ਕੀਤੀ ਹੈ ਸਾਡੇ ਨਗਰ ਜੋ ਨਵਾਂ ਦਰਬਾਰ ਸਾਹਿਬ ਕਈ ਟਾਈਮ ਤੋਂ ਆਪ ਸਮੂਹ ਸੰਗਤਾਂ ਰਲ ਮਿਲ ਕੇ ਸੇਵਾਵਾਂ ਕਰ ਰਹੇ ਹੋ ਜੀ। ਗੁਰੂ ਪਾਤਸ਼ਾਹ ਨੇ ਬੜੀ ਮਿਹਰ ਕੀਤੀ ਹੈ ਜੋ ਆਪਾਂ ਨੂੰ ਦਰਬਾਰ ਸਾਹਿਬ ਸਤਿਗੁਰਾਂ ਨੇ ਨਵਾਂ ਬਖਸ਼ਿਸ਼ ਕੀਤਾ ਹੈ ਜੀ। ਤੇ ਭਾਈ ਕੱਲ੍ਹ ਨੂੰ ਅਠਾਰਾਂ ਤਰੀਕ ਹੈ, ਨਵੇਂ ਦਰਬਾਰ ਸਾਹਿਬ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਬਹੁਤ ਪਿਆਰ ਵਾਲੇ ਭਾਈ ਮੋਹਨ ਸਿੰਘ ਜੀ, ਉਹਨਾਂ ਦਾ ਸਮੂਹ ਪਰਿਵਾਰ ਰਲ ਮਿਲ ਕੇ ਸ੍ਰੀ ਅਖੰਡ ਪਾਠ ਸਾਹਿਬ ਨਵੇਂ ਦਰਬਾਰ ਵਿੱਚ ਕਰਵਾ ਰਹੇ ਨੇ ਅਤੇ ਆਪ ਸਮੂਹ ਸੰਗਤਾਂ ਰਲ ਮਿਲ ਕੇ ਬੜਾ ਸਹਿਯੋਗ ਕੀਤਾ ਹੈ ਜੀ। ਬਹੁਤ ਸਮੇਂ ਤੋਂ, ਲੰਮੇ ਟਾਈਮ ਤੋਂ ਆਪਾਂ ਨੂੰ ਉਡੀਕ ਸੀ ਵੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਦੋਂ ਉੱਧਰ ਪ੍ਰਕਾਸ਼ ਹੋਣਗੇ ਤੇ ਜਿਹੜੀਆਂ ਕਈ ਸਮੇਂ ਤੋਂ ਉਡੀਕਾਂ ਸੀ ਉਹ ਖਤਮ ਹੋ ਚੁੱਕੀਆਂ ਹਨ। ਅਠਾਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ, ਵੀਹ ਤਰੀਕ ਨੂੰ ਭੋਗ ਪਾਏ ਜਾਣਗੇ। ਆਪ ਉਹ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਨਵੇਂ ਦਰਬਾਰ ਸਾਹਿਬ ਦੀਆਂ। ਬੜੀ ਸੰਗਤਾਂ ਨੇ ਭਾਈ ਸ਼ਰਧਾ ਭਾਵਨਾ ਦੇ ਨਾਲ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਸਫਲੀ ਕਰਵਾਈ ਸੀ ਤੇ ਆਪ ਜੀ ਦੇਖ ਸਕਦੇ ਹੋ ਦਰਬਾਰ ਸਾਹਿਬ ਬਿਲਕੁਲ ਜੋ ਤਿਆਰ ਹੋ ਚੁੱਕਾ ਹੈ ਤੇ ਆਪ ਜੀ ਜੋ ਸਜਾਵਟ ਦੇਖ ਰਹੇ ਹੋ, ਇਹ ਯੁਵਾ ਸੇਵਾ ਸਹਿਯੋਗ ਟੀਮ ਵੱਲੋਂ ਰਲ ਮਿਲ ਕੇ ਸਾਰੇ ਨੌਜਵਾਨਾਂ ਵੀਰੋਂ ਵੱਲੋਂ ਉਪਰਾਲਾ ਕੀਤਾ ਗਿਆ ਹੈ ਜੀ। ਅਖੰਡ ਪਾਠ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰ ਕਿਰਪਾ ਕਰਨ, ਜਿਹੜੇ ਵੀਰਾਂ ਇੱਦਾਂ ਦੀਆਂ ਸੋਚਾਂ ਰੱਖਦੇ ਹਨ ਵੀ ਸਾਡੇ ਗੁਰੂ ਸਾਹਿਬਾਨ ਨੇ ਨਵੇਂ ਦਰਬਾਰ ਵਿੱਚ ਸਾਹਿਬ ਵਿੱਚ ਪ੍ਰਕਾਸ਼ ਹੋਣਾ ਹੈ ਤੇ ਨਵੇਂ ਦਰਬਾਰ ਸਾਹਿਬ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਜਾਵਟ ਕੀਤੀ ਹੈ ਜੀ। ਆਪ ਜੀ ਦੇਖ ਸਕਦੇ ਹੋ, ਇੱਕ ਆਪਣਾ ਪੁਰਾਣਾ ਦਰਬਾਰ ਸਾਹਿਬ ਹੈ ਜਿਹੜਾ ਕਾਫੀ ਸਮੇਂ ਤੋਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਉਸ ਪੁਰਾਣੇ ਦਰਬਾਰ ਸਾਹਿਬ ਸਨ। ਹੁਣ ਆਪਾਂ ਨੂੰ ਸਤਿਗੁਰਾਂ ਨੇ ਨਵਾਂ ਬਖਸ਼ਿਸ਼ ਕੀਤਾ ਹੈ, ਵੱਡਾ ਦਰਬਾਰ ਸਾਹਿਬ। ਸਾਰੀ ਜੋ ਸਜਾਵਟ ਹੈ ਨੌ ਨੌਜਵਾਨਾਂ ਵੀਰਾਂ ਵੱਲੋਂ ਰਲ ਮਿਲ ਕੇ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਸਫਲੀ ਕਰਵਾ ਰਹੇ ਨੇ। ਆਪ ਸਮੂਹ ਸੰਗਤਾਂ ਨੂੰ ਭਾਈ ਲੱਖ ਲੱਖ ਵਧਾਈਆਂ ਨਵੇਂ ਦਰਬਾਰ ਸਾਹਿਬ ਦੀਆਂ ਤੇ ਜਿਹੜੇ ਵੀਰ ਆਪਣੀ ਦਸਵੰਧ ਸੇਵਾ ਸਫਲ ਕਰਾ ਰਹੇ ਨੇ। ਉਹਨਾਂ ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਭਾਈ ਬਹੁਤ ਸੇਵਾ ਕੀਤੀ ਹੈ ਜੀ। ਸਾਡੇ ਸਾਰੇ ਹੀ ਨਗਰ ਨੇ, ਸਾਡੇ ਜਿਹੜੇ ਸੱਜਣ ਬੈਠੇ ਨੇ ਦੂਰ ਦਰਾਡੇ, ਸਤਿਗੁਰੂ ਜੀ ਕਿਰਪਾ ਕਰਨ, ਸਾਰਿਆਂ ਦੀ ਕਮਾਈਆਂ 'ਚ ਬਰਕਤਾਂ ਪਾਉਣ, ਚੜ੍ਹਦੀਆਂ ਕਲਾ ਬਖਸ਼ਣ, ਮਹਾਰਾਜ ਕਿਰਪਾ ਕਰਨੀ। ਐਸੇ ਤਰ੍ਹਾਂ ਹੀ ਆਪਣੇ ਦਰ ਘਰ ਦੀ ਸੇਵਾ ਸਮੂਹ ਸੇਵਾਦਾਰਾਂ ਤੋਂ ਕਰਵਾਉਂਦੇ ਰਹਿਣ ਜੀ ਸਤਿਗੁਰੂ ਜੀ। ਬਹੁਤ ਸਤਿਗੁਰੂ ਜੀ ਦੀ ਰਹਿਮਤ ਹੈ ਸਮੁੱਚੇ ਸੇਵਾਦਾਰਾਂ ਤੇ, ਜੋ ਭਾਈ ਕੋਈ ਵੀ ਸੇਵਾ ਹੋਵੇ ਬੜੇ ਤਨ ਮਨ ਧਨ ਦੇ ਨਾਲ ਕਰਦੇ ਨੇ, ਸ਼ਰਧਾ ਭਾਵਨਾ ਦੇ ਨਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।